ਇਹ ਹਰਕਤਾਂ ਮਾੜੀਆਂ ਕਰਦਾ ਗਿਆ ਜਿਹੜਾ ਉਹ ਕਾਰ ਵਾਲਾ ਸੀਗਾ ਬੰਦਾ, ਤੇ ਨਾਲ ਉਹਦੇ ਜਨਾਨੀ ਸੀ, ਤੇ ਮਾੜੀਆਂ ਹਰਕਤਾਂ ਕਰਦਾ ਗਿਆ, ਕੁੜੀਆਂ ਨੂੰ ਐ ਉਂਗਲਾਂ ਹੀ ਮਾਰਦਾ ਗਿਆ, ਉਂਗਲਾਂ ਹੀ ਮਾਰਦਾ ਗਿਆ। ਤੇ ਉਹ ਭਾਈ ਫਿਰ ਮੂਹਰ ਦੀ ਲਾ ਕੇ ਬੱਸ ਉਹਨੇ, ਤੇ ਜਦੋਂ ਪੁੱਛਣ ਲੱਗਿਆ ਤੇ ਉਹਨਾਂ ਨੇ ਫਿਰ ਉਹਨੂੰ ਚੁੰਬੜ ਗਏ, ਦੋਨੇ ਹੀ ਲੱਗ ਗਏ ਉਹ ਤਾਂ ਕੁੱਟਣ ਮਾਰਨ।
ਮੀਆਂ ਬੀਬੀ?
ਹਾਂ, ਮੀਆਂ ਬੀਬੀ ਦੋਨੇ ਲੱਗ ਗਏ ਉਹਨੂੰ ਕੁੱਟਣ। ਪੱਗ ਲਾਤੀ ਵਿਚਾਰੇ ਦੀ ਉਹਦੇ, ਪੱਗ ਬੰਨੀ ਵੀ ਸੀ, ਕੋਈ ਨਸ਼ਾ ਨਹੀਂ ਪੱਤਾ ਨਹੀਂ ਕਰਦਾ ਸੀ ਉਹ ਡਰੇਵਲ, ਵਧੀਆ ਬੰਦਾ ਹੈਗਾ ਕਨੈਕਟਰ ਡਰੇਵਲ, ਤੇ ਉਹਨਾਂ ਨੇ ਮਾੜੀਆਂ ਹਰਕਤਾਂ ਕਰਦੇ ਆ, ਦੋਨੇ ਜੀ ਕਰਦੇ ਆ।
ਠੀਕ।
ਉਹ ਬੰਦਾ ਜਾਣਬੁੱਝ ਕੇ ਹਰਾਸਮੈਂਟ ਕਰ ਰਿਹਾ ਜੀ। ਹੁਣ ਉੱਥੇ ਦੇਖੋ, ਉੱਥੇ ਫਿਰ ਚੱਲ ਕੇ ਖੜ ਗਿਆ ਗੱਡੀ। ਆਹ ਰੋਕੀ ਖੜਾ ਇੱਥੇ।
ਰਸਤਾ ਨਹੀਂ ਮਿਲਿਆ, ਅੱਗੋਂ ਐ ਉਂਗਲਾਂ ਕਰਕੇ ਜਾਂਦਾ ਇਹ।
ਡੀਪੂ ਜਾ ਜੀ, ਡੀਪੂ ਜਾ ਜੀ। ਨਹੀਂ ਦਿੰਦਾ, ਨਹੀਂ ਦਿੰਦਾ ਫੋਨ। ਵੀਡੀਓ ਡਿਲੀਟ ਕਰ ਦੇ, ਫੋਨ ਦੇ ਦਾਂਗੇ।
ਵੀਡੀਓ ਨਹੀਂ ਬਣਾਈ ਮੈਂ। ਉਹ ਸਾਰਾ ਕੁਝ ਬਣਾਇਆ।
ਇਹਨੇ ਫਿਰ ਰੋਕ ਲਈ ਗੱਡੀ ਜੀ। ਕਦੇ ਕਿਵੇਂ ਕਰਦਾ, ਕਿਵੇਂ ਕਿਵੇਂ ਕਰਦਾ, ਦੇਖ ਲਓ ਹੁਣ। ਵਾਰ-ਵਾਰ ਹਰਾਸਮੈਂਟ ਕਰ ਰਿਹਾ। ਇੰਨੀਆਂ ਸਵਾਰੀਆਂ ਗੱਡੀ ਭਰੀ ਹੋਈ ਹੈ, ਸਾਰੀਆਂ ਸਵਾਰੀਆਂ ਨੂੰ ਹਰਾਸਮੈਂਟ ਕਰ ਰਿਹਾ ਹੈਗਾ। ਸਰਕਾਰੀ ਟਾਈਮ 'ਚ, ਸਰਕਾਰੀ ਡਿਊਟੀ 'ਚ ਵਿਘਨ ਪਾਈ ਜਾਂਦਾ ਬੰਦਾ ਵਾਰ-ਵਾਰ।
ਮੇਰੀ ਉਮਰ 19 ਸਾਲ ਹੈ।
ਮਾਮਲਾ ਕੀ ਹੋਇਆ ਸੀ? ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਵੀਰੇ, ਲੰਬੀ ਤੋਂ 8:30 ਵਜੇ ਬੱਸ ਚੱਲਦੀ ਹੈ, ਬਠਿੰਡੇ ਜਾਂਦੀ ਹੈ। 8:45, 8:45, 8:45 ਵਜੇ ਬੱਸ ਬਾਦਲ ਪਹੁੰਚੀ ਤਾਂ ਉੱਥੇ ਇੱਕ ਪੁਲਿਸ ਮੁਲਾਜ਼ਮ ਕਾਰ ਸਵਾਰ ਆਪਦੀ ਘਰ ਵਾਲੀ ਦੇ ਨਾਲ ਜਾ ਰਿਹਾ ਸੀ। ਉਹ ਕਦੇ ਕਾਰ ਨੂੰ ਸਪੀਡ ਵਧਾ ਰਿਹਾ ਸੀ, ਕਦੇ ਘਟਾ ਰਿਹਾ ਸੀ, ਕਦੇ ਕੱਟ ਮਾਰ ਰਿਹਾ ਸੀ, ਨਾਲ ਨਾਲ ਉਹ ਇਸ਼ਾਰੇ ਵੀ ਗਲਤ ਕਰ ਰਿਹਾ ਸੀ। ਮੈਂ ਬੱਸ ਦੇ ਵਿੱਚ ਅੱਗੇ ਹੀ ਬੈਠੀ ਸੀ ਤਾਂ ਮੈਂ ਸਭ ਕੁਝ ਆਪਦੀ ਅੱਖੀਂ ਦੇਖਿਆ। ਠੀਕ ਹੈ।
ਤੁਹਾਨੂੰ ਲੱਗਿਆ ਕਿ ਉਹ ਮੈਨੂੰ ਕਰ ਰਿਹਾ?
ਹਾਂਜੀ ਵੀਰੇ, ਉਹ ਬੰਦਿਆਂ ਨੂੰ ਤਾਂ ਕਰ ਨਹੀਂ ਰਿਹਾ ਹੋਊਗਾ, ਮੈਨੂੰ ਹੀ ਕਰ ਰਿਹਾ ਹੋਊਗਾ। ਮੈਂ ਅੱਗੇ ਵਿੱਚ ਬੈਠੀ ਸੀ।
ਉਸ ਤੋਂ ਬਾਅਦ ਤੁਸੀਂ ਕਿਹਨੂੰ ਦੱਸਿਆ?
ਮੈਂ ਕੰਡਕਟਰ ਵੀਰੇ ਨੂੰ ਦੱਸਿਆ, ਮੈਂ ਕਿਹਾ ਵੀਰੇ ਉਹ ਗਲਤ ਹਰਕਤਾਂ ਕਰ ਰਿਹਾ, ਤਾਂ ਤੁਸੀਂ ਕੁਝ ਕਰੋ। ਤੇ ਵੀਰਾ ਫਿਰ ਜਦੋਂ ਬੱਸ ਰੁਕੀ, ਬੱਸ ਦਾ ਐਡਾ ਵੱਡਾ ਕੱਟ ਵੱਜਾ, ਬੱਸ ਦਾ ਐਕਸੀਡੈਂਟ ਹੁੰਦੇ ਹੁੰਦੇ ਬਚਿਆ। ਤੇ ਜਦੋਂ ਬੱਸ ਰੁਕੀ, ਅੱਗੇ ਕੱਟ ਮਾਰ ਕੇ ਬੱਸ ਰੁਕੀ, ਤਾਂ ਵੀਰਾ ਉਤਰਿਆ, ਤਾਂ ਉਹ ਕਾਰ ਵਾਲੇ ਨੂੰ ਪੁੱਛਿਆ ਵੀ ਕੀ ਗੱਲ ਆ, ਤੂੰ ਗਲਤ ਹਰਕਤਾਂ ਕਿਉਂ ਕਰ ਰਿਹਾ? ਤਾਂ ਪੁਲਿਸ ਮੁਲਾਜ਼ਮ ਦੀ ਘਰ ਵਾਲੀ ਕਾਰ ਤੋਂ ਥੱਲੇ ਆਈ, ਤਾਂ ਕੰਡਕਟਰ ਦੇ ਗਲਾਵੇਂ 'ਚ ਹੱਥ ਮਾਰ ਕੇ ਦੋ ਥੱਪੜ ਮਾਰੇ। ਹਾਂਜੀ।
ਉਸ ਦੀ ਕੋਈ ਵੀਡੀਓਗ੍ਰਾਫੀ ਹੈਗੀ ਹੈ?
ਹਾਂਜੀ ਵੀਰੇ, ਸਾਰੇ ਪ੍ਰੂਫ ਹੈਗੇ ਆ ਸਾਡੇ ਕੋਲ।
ਤੇ ਅੱਜ ਕੀ ਮੰਗ ਲੈ ਕੇ ਤੁਸੀਂ ਥਾਣੇ ਦੇ ਬਾਹਰ ਆਏ ਹੋ?
ਅੱਜ ਵੀਰੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਨਾ ਉਹ ਆ ਰਿਹਾ ਮੁਲਾਜ਼ਮ ਹੈ ਜਿਹੜਾ, ਉਹ ਵੀ ਨਹੀਂ ਆਇਆ, ਠੀਕ ਹੈ।
ਤੇ ਪਰਚਾ ਹੋਵੇ ਤੇ ਜਾਂ ਸਾਡਾ ਪਰਚਾ ਰੱਦ ਕੀਤਾ ਜਾਵੇ।
ਪਰਚਾ ਪਾੜਿਆ ਜਾਵੇ।
ਉਹਨਾਂ ਨੇ ਗਲਤ
ਪਾੜਿਆ ਜਾਵੇ।
ਕੋਈ ਕੱਪੜੇ ਨਹੀਂ ਪਾੜੇ ਗਏ ਜੀ ਲੇਡੀ ਤੇ, ਕੋਈ ਕੁਝ ਨਹੀਂ ਹੋਇਆ।
ਕੁਛ ਨਹੀਂ ਹੋਇਆਗਾ।
ਉਹ ਵੀਡੀਓ ਸਾਡੇ ਕੋਲ ਹੈਗੀ ਆ।
ਸਾਡੇ ਸਾਹਮਣੇ ਹੈਗੀ ਉਹ।
ਸਾਡੇ ਜਾਣ
ਮੈਮ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਮੇਰਾ ਨਾਮ ਬਿਸ਼ਨਦੀਪ ਹੈ ਜੀ, ਮੈਂ ਚੱਕ ਅਤਰ ਸਿੰਘ ਵਾਲਾ ਦੀ ਵਾਸੀ ਹਾਂ ਜੀ।
ਕੀ ਮਾਮਲਾ ਕੀ ਮੈਡਮ ਪੂਰਾ, ਤੁਸੀਂ ਥਾਣੇ ਦੇ ਬਾਹਰ ਅੱਜ ਮੁਰਦਾਬਾਦ ਦੇ ਨਾਰੇ ਲਾ ਰਹੇ ਹੋ?
ਸਰ, ਇੱਕ ਵੀ ਜਿਹੜਾ ਇਹ ਜਿਹੜਾ ਲੰਬੀ ਥਾਣੇ ਵਾਲਿਆਂ ਵੱਲੋਂ ਇੱਕ ਕੰਡਕਟਰ ਤੇ ਡਰਾਈਵਰ ਦੇ ਉੱਪਰ, ਜਿਹੜੇ ਕਿ ਲੰਬੀ ਤੋਂ ਬਠਿੰਡਾ ਰੂਟ ਦੀ ਬੱਸ ਹੈਗੀ, ਉਹਨਾਂ ਦੇ ਉੱਪਰ ਇੱਕ ਝੂਠਾ ਪਰਚਾ ਦਿੱਤਾ ਗਿਆ ਬਿਨਾਂ ਇਨਵੈਸਟੀਗੇਸ਼ਨ ਤੋਂ। ਇੱਕ ਕਾਂਸਟੇਬਲ, ਇੱਕ ਹਰਿਆਣਾ ਪੁਲਿਸ ਦੇ ਕਾਂਸਟੇਬਲ ਦੁਆਰਾ ਇਹ ਕਹਿ ਕੇ ਪਰਚਾ ਕਟਾਇਆ ਗਿਆ ਕਿ ਮੇਰੀ ਘਰ ਵਾਲੀ ਦੀ ਇਹਨਾਂ ਨੇ ਲੱਜਾ ਭੰਗ ਕੀਤੀ ਆ। ਅਸੀਂ ਉਹ ਸਾਡੇ ਨਾਲ ਜਿਹੜੇ ਸਾਥੀ ਨੇ ਉਸ ਬੱਸ ਦੇ, ਜਿਹੜੇ ਡੇਲੀ ਦੇ ਪੈਸੇਂਜਰ ਨੇ, ਉਹਨਾਂ ਦੇ ਘਟਨਾ ਦੇਖਾ, ਉਹਨਾਂ ਦੇ ਦੱਸਣ ਦੀ ਗੱਲ ਆ ਤੇ ਸਾਡੀਆਂ ਉਹ ਵੀਡੀਓ ਦੇਖਣ ਦੀ ਗੱਲ ਆ ਜਿਹੜੀਆਂ ਉਹਨਾਂ ਨੇ ਮੌਕੇ ਤੇ ਬਣਾਈਆਂ। ਇਹ ਜਿਹੜਾ ਪਰਚਾ ਝੂਠਾ ਤੇ ਬੇਬੁਨਿਆਦ ਕੱਟਿਆ ਗਿਆ, ਅਸੀਂ ਇਹਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਅੱਜ ਇਹ ਕਹਿਣਾ ਚਾਹੁੰਦੇ ਹਾਂ, ਜੇ ਇਹਨਾਂ ਨੇ ਉਹ ਪਰਚਾ ਨਹੀਂ ਰੱਦ ਕੀਤਾ, ਅਸੀਂ ਆਪਦਾ ਜਿਹੜਾ ਸੰਘਰਸ਼ ਆ ਉਹ ਹੋਰ ਵੀ ਤੇਜ਼ ਕਰਾਂਗੇ ਤੇ ਇੱਥੇ ਇਹਨਾਂ ਦੇ ਗੇਟ 'ਚ ਅਸੀਂ ਧਰਨਾ ਲਾ ਕੇ ਬੈਠਾਂਗੇ। ਉਹ ਜਿਹੜਾ ਪਰਚਾ ਗਾ ਉਹ ਝੂਠਾ ਤੇ ਬੇਬੁਨਿਆਦ ਕੱਟਿਆ ਗਿਆ। ਇੱਕ ਪੱਖ ਸੁਣ ਕੇ ਉਹਨਾਂ ਨੇ ਝੂਠਾ ਪਰਚਾ ਕੱਟ ਦਿੱਤਾ। ਹਾਲਾਂਕਿ PRTC department ਤੇ ਜਿਹੜੀਆਂ ਸਵਾਰੀਆਂ ਨੇ, ਉਹਨਾਂ ਨੇ ਇਹਨਾਂ ਨੂੰ ਵੀਡੀਓ ਵੀ ਦਿਖਾਈਆਂ ਸੀ ਵੀ ਆਹ ਦੇਖੋ ਵੀਡੀਓ, ਕੋਈ ਲੇਡੀਜ਼ ਦੀ ਲੱਜਾ ਨਹੀਂ ਭੰਗ ਕੀਤੀ ਪੁਲਿਸ ਮੁਲਾਜ਼ਮ ਦੇ ਘਰ ਵਾਲੀ ਦੀ, ਕੋਈ ਕਿਸੇ ਪ੍ਰਕਾਰ ਦੀ ਕੁੱਟਮਾਰ ਨਹੀਂ ਕੀਤੀ। ਹਾਲਾਂਕਿ ਉਹਨਾਂ ਨੇ ਕੰਡਕਟਰ ਤੇ ਡਰਾਈਵਰ ਨੂੰ ਕੁੱਟ ਕੇ ਝੂਠਾ ਪਰਚਾ ਦਰਜ ਕਰਾਤਾ ਵੀ ਇਹਨਾਂ ਨੇ ਇਸਤਰੀ ਦੀ ਲੱਜਾ ਭੰਗ ਕੀਤੀ ਆ। ਤੇ ਅੱਜ ਅਸੀਂ ਇਹ ਥਾਣੇ ਵਾਲਿਆਂ ਨੂੰ ਕਹਿਣਾ ਚਾਹੁੰਦੇ ਆ ਵੀ ਜੇ ਇਹਨਾਂ ਨੇ ਇਹ ਪਰਚਾ ਨਾ ਰੱਦ ਕੀਤਾ ਤਾਂ ਅਸੀਂ ਆਪਦਾ ਸੰਘਰਸ਼ ਤੇਜ਼ ਕਰਦੇ ਹੋਏ ਇਹਨਾਂ ਦੇ ਗੇਟ 'ਚ ਧਰਨਾ ਲਾਵਾਂਗੇ। ਹਲੇ ਤੱਕ ਅਸੀਂ ਇੱਥੇ 10 ਵਜੇ ਦੇ ਬੈਠੇ ਆ, ਇਹ ਸਾਨੂੰ ਕੱਲ ਦੇ ਲਾਰੇ ਲਾਈ ਜਾਂਦੇ ਆ ਵੀ ਸਾਡਾ ਅਫਸਰ ਆਉਂਦਾ, ਅਫਸਰ ਆਉਂਦਾ। ਹਲੇ ਤੱਕ ਕੋਈ ਇਹਨਾਂ ਦਾ SHO, ਕੋਈ DSP, ਕੋਈ ਮੁਲਾਜ਼ਮ ਇੱਥੋਂ ਦਾ ਆ ਕੇ ਇਹਨਾਂ ਨੇ ਸਾਡੀ ਗੱਲਬਾਤ ਨਹੀਂ ਪੁੱਛੀ ਗੀ। ਅਸੀਂ ਕਦੋਂ ਦੇ ਇੱਥੇ ਬੈਠੇ ਆ, ਸਾਨੂੰ ਇਹ ਕਹਿ ਰਹੇ ਆ ਆਪਦੀ ਦਰਖਾਸਤ ਨੋਟ ਕਰਾਓ ਤੇ ਇੱਥੋਂ ਜਾਓ। ਸਾਡੀ ਕੋਈ ਪੁੱਛ ਪੜਤਾਲ ਨਹੀਂ ਕਰ ਰਹੇ। ਕੱਲ ਇਹਨਾਂ ਨੇ ਸਾਨੂੰ ਇਹ ਵੀ ਝੂਠ ਬੋਲਿਆ ਕਿ ਜੀ ਉਹ ਤਾਂ ਹਲੇ ਗੱਲ ਚੱਲ ਰਹੀ ਆ, ਅਸੀਂ ਇਹਨਾਂ ਦਾ ਸਮਝੌਤਾ ਕਰਾ ਦਾਂਗੇ, ਕੋਈ ਗੱਲ ਨਹੀਂ, ਤੁਸੀਂ ਜਾਓ, ਤੁਹਾਡੀ ਅਸੀਂ ਸਟੇਟਮੈਂਟ ਨੋਟ ਨਹੀਂ ਕਰ ਸਕਦੇ। ਕੱਲ ਅਸੀਂ ਇਹਨਾਂ ਨੂੰ ਕਹਿ ਕੇ ਗਏ ਆ ਵੀ ਜੇ ਤੁਸੀਂ ਸਾਡੀ ਸਟੇਟਮੈਂਟ ਨਹੀਂ ਨੋਟ ਕਰਨੀ ਤਾਂ ਸਾਨੂੰ ਲਿਖ ਕੇ ਦੇ ਦਿਓ ਵੀ ਸਾਡੇ ਕੋਲੇ ਅਧਿਕਾਰ ਨਹੀਂ, ਸਾਡਾ SHO ਹੈ ਨਹੀਂਗਾ, ਅਸੀਂ ਤੁਹਾਡੀ ਦਰਖਾਸਤ ਨਹੀਂ ਲਿਖ ਦੇਗੇ। ਬਾਅਦ ਵਿੱਚ ਫਿਰ ਇਹਨਾਂ ਨੇ ਸਾਡੀ ਦਰਖਾਸਤ ਨੋਟ ਕੀਤੀ ਆ ਵੀ ਜਿਹੜਾ ਉਹ ਪਰਚਾ ਉਹ ਝੂਠਾ ਕੀਤਾਗਾ, ਅਸੀਂ ਮੌਕੇ ਦੇ ਗਵਾਹਾਂਗੇ, ਸਾਰੇ ਮੌਕੇ ਦੀਆਂ ਸਵਾਰੀਆਂ ਸਾਡੇ ਨਾਲ ਆ। ਜੇ ਇਹ ਪਰਚਾ ਨਹੀਂ ਰੱਦ ਕਰਦੇ ਤਾਂ ਅਸੀਂ ਅੱਜ ਹੀ ਇੱਥੇ ਹੀ ਧਰਨੇ ਤੇ ਬੈਠਾਂਗੇ, ਜਾਂ ਇਹ ਪਰਚਾ ਰੱਦ ਕਰਨ, ਨਹੀਂ ਉਹ ਮੁਲਾਜ਼ਮ ਦੇ ਖਿਲਾਫ ਇਹ ਕਾਰਵਾਈ ਕਰਨ।
ਹਾਂ, ਵੀ ਮੈਂ ਹਾਂ, ਗੱਪ ਨਹੀਂ ਮਾਰਦੀ ਆ, ਗਾਤਰਾ ਪਾਇਆ ਵਾ।
68 ਸਾਲ ਦੀ ਉਮਰ ਹੈ। ਠੀਕ।
ਹਾਂ, ਵੀ ਉਹਦਾ ਪਰਚਾ ਪਾੜੇ ਵਿਚਾਰੇ ਦਾ, ਐਵੇਂ ਗਲਤ ਪਰਚਾ ਵੀ ਉਹਨੂੰ ਨੌਕਰੀਆਂ ਲਹਾਉਣ ਦਾ ਕਰਿਆ ਹੈ।
ਠੀਕ।
ਹਾਂ।
ਮੇਰਾ ਨਾਂ ਤਾਂ ਤੇਜੋ ਹੈ ਜੀ, ਚੱਕ ਅਤਰ ਸਿੰਘ ਤੇ ਰਹਿਣ ਵਾਲੀ ਆ। ਲੀਲਮ ਡਾਕਟਰ ਤੇ ਆਈ ਸੀ ਤੇ ਇੱਥੇ ਲੰਮੀ ਤੋਂ ਚੜੀ ਸੀ ਮੈਂ ਵੀ ਉਸ ਬੱਸ।
ਅੱਛਾ।
ਤੇ ਇਹ ਹਰਕਤਾਂ ਮਾੜੀਆਂ ਕਰਦਾ ਗਿਆ ਜਿਹੜਾ ਉਹ ਕਾਰ ਵਾਲਾ ਸੀਗਾ ਬੰਦਾ, ਤੇ ਨਾਲ ਉਹਦੇ ਜਨਾਨੀ ਸੀ, ਤੇ ਮਾੜੀਆਂ ਹਰਕਤਾਂ ਕਰਦਾ ਗਿਆ, ਕੁੜੀਆਂ ਨੂੰ ਐ ਉਂਗਲਾਂ ਹੀ ਮਾਰਦਾ ਗਿਆ, ਉਂਗਲਾਂ ਹੀ ਮਾਰਦਾ ਗਿਆ। ਤੇ ਫਿਰ ਉਹ ਬੱਸ ਦਾ ਜਦੋਂ ਪਲਟਣ ਦਾ ਹੋ ਗਿਆ ਸੀਗਾ ਉਹ ਹਰਕਤਾਂ ਨਾਲ ਵੀ ਇੱਕਦਮ ਐਕਸੀਡੈਂਟ ਹੋ ਜਾਣਾ ਸੀ।
ਕਿੰਨੀ ਤਰੀਕ ਦੀ ਗੱਲ ਹੈ ਇਹ?
ਇਹ ਐਤਵਾਰ ਦੇ ਐਤਵਾਰ ਆ ਦਿਨ, ਐਤਵਾਰ।
26 ਜਨਵਰੀ।
ਤੇ ਉਹ ਭਾਈ ਫਿਰ ਮੂਹਰ ਦੀ ਲਾ ਕੇ ਬੱਸ ਉਹਨੇ, ਤੇ ਜਦੋਂ ਪੁੱਛਣ ਲੱਗਿਆ ਤੇ ਉਹਨਾਂ ਨੇ ਫਿਰ ਉਹਨੂੰ ਚੁੰਬੜ ਗਏ, ਦੋਨੇ ਹੀ ਲੱਗ ਗਏ ਉਹ ਤਾਂ ਕੁੱਟਣ ਮਾਰਨ।
ਮੀਆਂ ਬੀਬੀ?
ਹਾਂ, ਮੀਆਂ ਬੀਬੀ ਦੋਨੇ ਲੱਗ ਗਏ ਉਹਨੂੰ ਕੁੱਟਣ। ਪੱਗ ਲਾਤੀ ਵਿਚਾਰੇ ਦੀ ਉਹਦੇ, ਪੱਗ ਬੰਨੀ ਵੀ ਸੀ, ਕੋਈ ਨਸ਼ਾ ਨਹੀਂ ਪੱਤਾ ਨਹੀਂ ਕਰਦਾ ਸੀ ਉਹ ਡਰੇਵਲ, ਵਧੀਆ ਬੰਦਾ ਹੈਗਾ ਕਨੈਕਟਰ ਡਰੇਵਲ, ਤੇ ਉਹਨਾਂ ਨੇ ਮਾੜੀਆਂ ਹਰਕਤਾਂ ਕਰਦੇ ਆ, ਦੋਨੇ ਜੀ ਕਰਦੇ ਆ, ਇੱਕ ਨਹੀਂ।
ਠੀਕ।
ਤੇ ਹਲੇ ਜਨਾਨੀਆਂ ਦੀ ਮੇਰੇ ਲੀੜੇ ਪਾੜ ਤੇ, ਸਾਡੇ ਸਾਹਮਣੇ ਤਾਂ ਨਾ ਤਾਂ ਕੁੱਟੀ ਆ, ਨਾ ਮਾਰੀ ਆ, ਨਾ ਲੀੜੇ ਪਾੜਿਆ, ਝੂਠਾ ਪਰਚਾ ਬਣਾਇਆ ਜਾਣ ਵੀ ਇਹ ਪਰਚਾ ਪਾੜਿਆ ਜਾਵੇ। ਅਸੀਂ ਤਾਂ ਇਹ ਆਖਦੇ ਹਾਂ, ਅੱਜ ਤਾਂ ਆਏ ਆਂਗੇ।
ਠੀਕ। ਕਿੱਥੋਂ ਦੇ?
ਨਾਮ ਅਮਨਦੀਪ ਕੌਰ ਹੈ ਜੀ ਮੇਰਾ, ਮੈਂ ਲੰਬੀ ਦੀ ਹਾਂ।
ਕੀ ਮਾਮਲਾ ਕੀ ਹੈ ਮੇਰੇ ਕੋਲ?
ਮਾਮਲਾ ਜੀ, ਇਹ ਡੇਲੀ ਬੱਸ ਸਰਕਾਰੀ ਇੱਥੋਂ ਚੱਲਦੀ ਲੰਬੀ ਤੋਂ ਤੇ ਬਠਿੰਡਾ ਜਾ ਕੇ ਰੁਕਦੀ ਹੈ ਜੀ। ਤੇ ਉਸ ਦਿਨ ਇਹ ਜਿਹੜਾ ਡਰਾਈਵਰ ਸੀਗਾ ਇਹ ਤੇ ਗੱਡੀ ਵਾਲੇ ਸੀਗੇ ਜੀ, ਜਾਂ ਇਹਨਾਂ ਨੇ ਸਾਡੀ ਬੱਸ 'ਚ ਬੈਠੀ ਇੱਕ ਲੜਕੀ ਨੂੰ ਗਲਤ ਇਸ਼ਾਰੇ ਕੀਤੇ ਜੀ। ਅੱਜ ਜਿਹਦੀ ਵਜ੍ਹਾ ਨਾਲ ਸਾਡੇ ਡਰਾਈਵਰਾਂ ਕਰੈਕਟਰਾਂ ਨੂੰ ਬੁਰਾ ਲੱਗਿਆ। ਉਹਨਾਂ ਨੇ ਉਤਰ ਕੇ ਬੱਸ ਵੀ ਤੇਜ਼ ਭਜਾਈ, ਗੱਡੀ ਭਜਾ ਲਈ ਸੀ ਉਸ ਟਾਈਮ ਇਹਨਾਂ ਨੇ ਜੀ। ਤੇ ਇਹ ਜੀ ਮਤਲਬ ਜਦ ਬੱਸ ਤੇਜ਼ ਭਜਾਈ ਤਾਂ ਬੱਸ ਸਾਡੀ ਦੋ ਤਿੰਨ ਵਾਰ ਪਲਟਣ ਦੀ ਕੋਸ਼ਿਸ਼ ਦੇ ਵਿੱਚ ਵੀ ਬਚੀ ਹੈ ਜੀ, ਬਾਰ-ਬਾਰ ਪਲਟਦੀ ਪਲਟਦੀ। ਹਾਂਜੀ।
ਕਿੰਨੀ ਤਰੀਕ ਦੀ ਗੱਲ ਹੈ ਇਹ?
26 ਜਨਵਰੀ ਦੀ ਗੱਲ ਹੈ ਜੀ, ਦਿਨ ਐਤਵਾਰ।
ਇਸ਼ਾਰੇ ਕਿਹਨੂੰ ਕਰ ਰਿਹਾ ਸੀ?
ਲੜਕੀ ਸੀ ਜੀ ਸਾਡੀ ਬੱਸ ਦੇ ਵਿੱਚ ਜਿਹੜੀ।
ਤੁਹਾਡੇ ਨਾਲ ਹੀ ਸੀ ਕੋਈ ਅਲੱਗ ਤੋਂ ਸੀ?
ਹਾਂਜੀ।
ਤੁਹਾਡੇ ਨਾਲ ਸੀ ਜਾਂ ਅਲੱਗ?
ਸਾਡੇ ਨਾਲ ਸੀ ਜੀ ਉਹ।
ਜਾ ਕਿੱਥੇ ਰਹੇ ਸੀ?
ਅਸੀਂ ਬਠਿੰਡਾ ਜਾ ਰਹੇ ਸੀ ਲੰਬੀ ਤੋਂ। ਹਾਂਜੀ।